ਜੋ ਲੋਕ ਮਿਲ ਕੇ ਆਏ ਨੇ ਧਰਮਿੰਦਰ ਨੂੰ, ਲਗਾਤਾਰ ਕਹਿ ਰਹੇ ਨੇ ਕਿ ਧਰਮਿੰਦਰ ਬਿਲਕੁਲ ਠੀਕ ਨੇ ਔਰ ਘਰੇ ਜਾ ਕੇ ਹੁਣ ਉਹ ਰੈਸਟ ਕਰਨਗੇ, ਆਪਣੀ ਸਿਹਤ ਦਾ ਖਿਆਲ ਰੱਖਣਗੇ। ਪੂਰੀ ਦਿਓਲ ਫੈਮਿਲੀ, ਜ਼ਾਹਿਰ ਜੀ ਗੱਲ ਹੈ ਕਿ ਇੱਕ ਚਿੰਤਾ ਦਾ ਆਲਮ ਜੋ ਇੱਕ ਫੈਮਿਲੀ ਦੇ ਲਈ ਵੀ ਖੜਾ ਹੋ ਜਾਂਦਾ ਹੈ, ਕਿਉਂਕਿ ਪੂਰੇ ਪਰਿਵਾਰ ਦੀ ਜੋ ਨੀਂਹ ਧਰਮਿੰਦਰ ਨੇ ਰੱਖੀ ਹੈ, ਜਿਸ ਤਰ੍ਹਾਂ ਦੇ ਨਾਲ ਪੂਰੇ ਪਰਿਵਾਰ ਨੂੰ ਸੰਜੋ ਕੇ ਰੱਖਿਆ ਹੈ ਧਰਮਿੰਦਰ, ਜੋ ਜਿਸ ਨੂੰ ਹਰ ਕੋਈ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਪਰਿਵਾਰ ਦੇ ਤਾਂ ਚਹੇਤੇ, ਦੇਖੋ ਘਰ ਦਾ ਜੀ ਹੈ, ਹਰ ਕੋਈ ਜੋ ਹੈ ਉਹਦਾ ਘਰ ਦੇ ਜੀ ਦੇ ਲਈ ਬਹੁਤ ਜ਼ਿਆਦਾ ਚਿੰਤਿਤ ਹੈ, ਹੋ ਹੀ ਜਾਂਦਾ ਜ਼ਰਾ ਜੀ ਤਬੀਅਤ ਵੀ ਖਰਾਬ ਹੋ ਜਾਏ ਤਾਂ। ਤਾਂ ਧਰਮਿੰਦਰ ਦੇ ਨਾਲ ਵੀ ਉਹੀ ਹੋਇਆ ਕਿ ਸਾਹ ਲੈਣ ਦੇ ਵਿੱਚ ਪਰੇਸ਼ਾਨੀ ਹੋ ਰਹੀ ਸੀ, ਤੁਰੰਤ ਹਸਪੀਟਲ ਲੈ ਜਾਇਆ ਗਿਆ ਤੇ ਹੁਣ ਬਿਲਕੁਲ ਰਿਕਵਰੀ ਵੀ ਦੱਸੀ ਜਾ ਰਹੀ ਹੈ। ਹੁਣ ਘਰੇ ਬੈਠ ਕੇ ਉਹ ਆਪਣੇ ਆਪਣਾ ਇਲਾਜ ਜੋ ਹੈ ਉਹ ਜਾਰੀ ਰੱਖਣਗੇ। ਕਮਲ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ। ਕਮਲ, ਜ਼ਾਹਿਰ ਸੀ ਗੱਲ ਹੈ ਕਿ ਹੀ ਮੈਨ ਆਫ ਦਾ ਬਾਲੀਵੁੱਡ ਜਿਸ ਵੇਲੇ ਬਿਮਾਰ ਹੋਏ, ਹਸਪੀਟਲ ਦੇ ਵਿੱਚ ਗਏ, ਕਈ ਤਰ੍ਹਾਂ ਦੀਆਂ ਅਫਵਾਹਾਂ ਵੀ ਹੋਈਆਂ ਨੇ। ਸਭ ਤੋਂ ਪਹਿਲਾਂ ਉਹਨਾਂ ਅਫਵਾਹਾਂ ਨੂੰ ਲੈ ਕੇ, ਕਿਉਂਕਿ ਸੋਸ਼ਲ ਮੀਡੀਆ ਖੋਲ ਕੇ ਦੇਖੋ ਆਪਾਂ, ਜਿੱਥੇ ਵੀ ਕਿਤੇ ਵੀ ਦੇਖ ਲਓ, ਹੀ ਮੈਨ ਨੂੰ ਲੈ ਕੇ ਜੋ ਗਲਤ ਅਫਵਾਹ, ਫੇਕ ਨਿਊਜ਼ ਇੱਕ ਚੱਲ ਰਹੀ ਹੈ, ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਅਫਵਾਹਾਂ ਤੋਂ ਦੂਰ ਰਹਿਣਾ ਸਭ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤਰ੍ਹਾਂ ਦੀਆਂ ਫੇਕ ਨਿਊਜ਼ ਫੈਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਔਰ ਫਿਲਹਾਲ ਤੁਸੀਂ ਇਸ ਵਕਤ ਕਿੱਥੇ ਮੌਜੂਦ ਹੋ? ਕਿਉਂਕਿ ਪੰਜਾਬੀ ਪੁੱਤਰ ਜਿਸ ਵੇਲੇ ਬਿਮਾਰ ਸੀ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵੱਲੋਂ ਵੀ ਅਰਦਾਸ ਕੀਤੀ ਗਈ ਤੇ ਅਰਦਾਸ ਦਾ ਅਸਰ ਵੀ ਦੇਖਣ ਨੂੰ ਮਿਲਿਆ ਕਿ ਹੁਣ ਰਿਕਵਰੀ ਦੇ ਵੱਲ ਚੱਲ ਪਏ ਨੇ ਧਰਮਿੰਦਰ।
ਬਿਲਕੁਲ ਗਗਨ, ਦੇਖੋ ਪੰਜਾਬੀ ਫਿਲਮ ਹੁਣ ਚਾਹੇ ਕਿਸੇ ਦੇ ਬਾਲੀਵੁੱਡ ਤੱਕ ਆਪਣਾ ਨਾਮ ਕਮਾਉਣ ਵਾਲੇ ਧਰਮਿੰਦਰ, ਕਿਉਂਕਿ ਉਹਨਾਂ ਨੂੰ ਦੀ ਸਿਹਤ ਨੂੰ ਲੈ ਕੇ ਕੱਲ ਕਿਸੇ ਦੇ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਨੇ ਕਹਿ ਸਕਦੇ ਆ ਉਹ ਵੀ ਦਿਖਾਈ ਦਿੱਤੀਆਂ, ਪਰ ਅਸੀਂ ਉਹਨਾਂ ਅਫਵਾਹਾਂ ਦਾ ਵੀ ਖੰਡਨ ਕਰਦੇ ਹਾਂ ਅਤੇ ਲੋਕਾਂ ਨੂੰ ਵੀ ਇਸ ਚੀਜ਼ ਨੂੰ ਲੈ ਕੇ ਜਿਹੜਾ ਕਿ ਇੱਕ ਸੁਚੇਤ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਇੱਕ ਕੋਈ ਅਜਿਹੀ ਕੋਈ ਜਾਣਕਾਰੀ ਤੁਹਾਡੇ ਕੋਲ ਆਵੇ ਤਾਂ ਉਸ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਵਾਰ ਵੈਰੀਫਾਈ ਹੈ ਜਿਹੜਾ ਕਿ ਜ਼ਰੂਰ ਕਰ ਲਿਆ ਜਾਵੇ, ਕਿਉਂਕਿ ਅਫੀਸ਼ੀਅਲ ਤੌਰ ਤੇ ਇਹ ਉਸ ਦਾ ਕੀ ਜਿਹੜਾ ਕੀ ਕਹਿ ਸਕਦੇ ਆ ਸਟੇਟਮੈਂਟ ਆ, ਅਫੀਸ਼ੀਅਲ ਤੌਰ ਤੇ ਕੀ ਸਟੇਟਮੈਂਟ ਆ ਉਹਨਾਂ ਨੂੰ ਲੈ ਕੇ ਆ ਰਹੀਆਂ ਨੇ। ਦੂਸਰੇ ਪਾਸੇ ਇੱਕ ਵੱਡੇ ਪੱਧਰ ਤੇ ਦੇਖਿਓ, ਕਿਉਂਕਿ ਜਿਹੜੇ ਕਹਿ ਸਕਦੇ ਇੱਕ ਪੁਰਾਣੀ ਜਨਰੇਸ਼ਨ ਸੀਗੀ, ਜਦੋਂ ਕਹਿ ਸਕਦੇ ਆ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਦਾ ਜਿਹੜਾ ਦਹਾਕਾ ਸੀਗਾ, ਉਸ ਸਮੇਂ ਦੇ ਵਿੱਚ ਧਰਮਿੰਦਰ ਹੋਰਾਂ ਦੀਆਂ ਜਿਹੜੀਆਂ ਫਿਲਮਾਂ ਸੀਗੀਆਂ ਕਹਿ ਸਕਦੇ ਬਹੁਤ ਜ਼ਿਆਦਾ ਚੱਲੀਆਂ। ਉਸ ਤੋਂ ਬਾਅਦ ਖਾਸ ਤੌਰ ਤੇ ਕਹਿ ਸਕਦੇ ਆ ਕਿ ਬਹੁਤ ਸਾਰੀਆਂ ਜਿਹੜੀਆਂ ਫਿਲਮਾਂ ਸੀਗੀਆਂ ਜਿਹੜੀਆਂ ਕਹਿ ਸਕਦੇ ਆ ਉਹਨਾਂ ਨੇ ਉਸ ਤੋਂ ਬਾਅਦ ਵੀ ਕੱਢੀਆਂ, ਜਿਸ ਤਰੀਕੇ ਜੱਟ ਜਮਲਾ ਪਗਲਾ ਦੀਵਾਨਾ ਫਿਲਮ ਸੀਗੀ, ਉਸ ਦੇ ਵਿੱਚ ਧਰਮਿੰਦਰ ਵੀ ਸਨ, ਸੰਨੀ ਦਿਓਲ, ਬੋਬੀ ਦਿਓਲ, ਜਾਣੀ ਕਿ ਪਿਓ ਪੁੱਤ ਦੀ ਜਿਹੜੀ ਕਿ ਕਹਿ ਸਕਦੇ ਪੂਰੀ ਜਾਰੀ ਸੀਗੀ, ਉਹ ਉਸ ਫਿਲਮ ਦੇ ਵਿੱਚ ਜਾਰੀ ਦਿਖਾਈ ਦਿੱਤੀ। ਉੱਥੇ ਖਾਸ ਤੌਰ ਤੇ ਅੱਜ ਜਦੋਂ ਉਹਨਾਂ ਨੂੰ ਹਸਪੀਟਲ ਦੇ ਵਿੱਚੋਂ ਛੁੱਟੀ ਮਿਲ ਚੁੱਕੀ ਹੈ ਔਰ ਰਿਕਵਰੀ ਉਹਨਾਂ ਦੀ ਜਿਹੜੀ ਹੋ ਰਹੀ ਹੈ, ਤਾਂ ਉੱਥੇ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਲਗਾਤਾਰ ਜਿਹੜੀਆਂ ਕਿ ਤੰਦਰੁਸਤੀ ਦੀਆਂ ਅਰਦਾਸਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਖਾਸ ਤੌਰ ਤੇ ਉਹ ਜਨਰੇਸ਼ਨ ਜਿਹੜੀ ਜਨਰੇਸ਼ਨ ਜ਼ਿਆਦਾ ਧਰਮਿੰਦਰ ਹੋਰਾਂ ਨੂੰ ਪਸੰਦ ਕਰਦੀ ਸੀ, ਉਸ ਜਨਰੇਸ਼ਨ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਵਿੱਕੀ ਕਟਾਣੀ ਜੀ।
ਵਿੱਕੀ, ਕਿਸ ਤਰੀਕੇ ਤੁਸੀਂ ਧਰਮਿੰਦਰ ਦਿਓਲ ਹੋਰਾਂ ਨੂੰ, ਕਿੰਨੀਆਂ ਕੁ ਫਿਲਮਾਂ ਤੁਸੀਂ ਉਹਨਾਂ ਦੀਆਂ ਦੇਖੀਆਂ ਨੇ?
ਬਚਪਨ ਤੋਂ ਹੀ ਦੇਖਦੇ ਆ ਰਹੇ ਉਹਨਾਂ ਨੂੰ।
ਉਹ ਬਾਲੀਵੁੱਡ ਦੇ ਹੀ ਮੈਨ ਨੇ, ਪੂਰੇ ਪੰਜਾਬ ਦੇ ਸ਼- ਸ਼ੇਰ ਨੇ ਜੀ ਉਹ।
ਹੂੰ
ਤੇ ਸ਼ੁਰੂ ਤੋਂ ਹੀ ਉਹਨਾਂ ਨੂੰ ਦੇਖਦੇ ਆ ਰਹੇ ਹਾਂ ਤੇ ਇੱਕ ਵਧੀਆ ਬੰਦੇ ਨੇ ਉਹ ਪੰਜਾਬ ਦਾ।
ਹੂੰ ਕੱਲ ਕੱਲ ਜਦੋਂ ਉਹਨਾਂ ਬਾਰੇ ਕੁਝ ਅਫਵਾਹਾਂ ਸਾਹਮਣੇ ਆਈਆਂ, ਉਸ ਸਮੇਂ ਮਨ ਦਾ ਕੀ ਕਹਿਣਾ ਸੀਗਾ, ਕਿਉਂਕਿ ਉਹ ਅਫਵਾਹਾਂ ਸੀਗੀਆਂ?
ਇੱਕ ਟਾਈਮ ਤਾਂ ਜੀ ਆਪਣੇ ਆਪ ਹੀ ਅੰਦਰ ਹੰਝੂ ਭਰ ਗਏ ਸੀ ਸਾਡੇ, ਤੇ ਸਾਨੂੰ ਬੜਾ ਉਹ ਹੋਇਆ ਸੁਣ ਕੇ ਕਿ ਇੱਕ ਪੰਜਾਬ ਦਾ ਸ਼ੇਰ ਇਸ ਦੁਨੀਆ ਤੋਂ ਚਲਾ ਗਿਆ।
ਹੂੰ ਹੂੰ
ਪਰ ਕੁਝ ਸਮੇਂ ਬਾਅਦ ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਉਹਨਾਂ ਦੇ ਕਿ ਵੀ ਇਹ ਨਿਊਜ਼ ਫੇਕ ਨੇ, ਕਿ ਉਹ ਸਨੀ ਦਿਓਲ ਭਾਜੀ ਉੱਥੇ ਪਹੁੰਚੇ, ਬੋਬੀ ਦਿਓਲ ਪਹੁੰਚੇ ਤੇ ਪੂਰਾ ਪਰਿਵਾਰ ਯਾਨੀ ਕਿ ਉਹਨਾਂ ਪਹੁੰਚਿਆ।
ਹੂੰ ਹੂੰ
ਹੇਮਾ ਮਾਲਿਨੀ ਵੀ ਉਸ ਨਿਊਜ਼ ਨੂੰ ਫੇਕ ਦੱਸਿਆ ਕਿ ਵੀ ਪਰਿਵਾਰ ਸਾਡਾ ਇੱਦਾਂ ਦਾ ਕੁਝ ਨਹੀਂ ਹੋਇਆ ਉੱਥੇ। ਪਰ ਫਿਰ ਵੀ ਚਲੋ ਅਸੀਂ ਤਾਂ ਇਹੀ ਕਹਿੰਦੇ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਅਗਲੇ ਮਹੀਨੇ ਉਹਨਾਂ ਦਾ ਬਰਥਡੇ ਬਰਥਡੇ ਜੀ ਉਹਨਾਂ ਦਾ, ਨੱਬੇ ਸਾਲ ਦੇ ਹੋ ਜਾਣਾ ਉਹਨਾਂ ਨੇ।
ਹੂੰ ਕਿਉਂਕਿ ਹੂੰ ਹੂੰ ਰਿਕਵਰੀ ਹੋ ਰਹੀ ਆ, ਛੁੱਟੀ ਮਿਲ ਚੁੱਕੀ ਆ, ਬਹੁਤ ਜਲਦ ਮੈਨੂੰ ਲੱਗਦਾ ਰਿਕਵਰ ਹੋ ਕੇ ਉਹ ਦਰਸ਼ਕਾਂ ਦੇ ਵਿੱਚ ਆ ਜਾਣਗੇ ਵਾਪਸ।
ਬਹੁਤ ਖੁਸ਼ੀ ਹੋਊਗੀ ਸਰ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਹੋਊਗੀ ਕਿ ਅਸੀਂ ਆਪਾਂ ਐਵੇਂ ਹੀ ਕਹੀਏ ਧਰਮਿੰਦਰ ਜੀ ਜੋ ਬਾਲੀਵੁੱਡ 'ਚ ਜੋ ਰੁਤਬਾ ਉਹਨਾਂ ਦਾ ਹੈਗਾ ਤੇ ਧਰਮ ਭਾਜੀ ਕਹਿ ਕੇ ਸਾਰੇ ਬੁਲਾਉਂਦੇ ਜੀ ਉਹਨਾਂ ਨੂੰ, ਤੇ ਸਾਡਾ ਵੀ ਯਾਨੀ ਕਿ ਅਸੀਂ ਬਾਪ ਦੀ ਤਰ੍ਹਾਂ ਉਹਨਾਂ ਨੂੰ ਮੰਨਦੇ ਹਾਂ।
ਹੂੰ ਹੂੰ
ਤੇ ਸਾਡਾ ਵੀ ਜਨਮ ਯਾਨੀ ਕਿ ਉੱਨੀ ਸੌ ਪਚਾਸੀ ਛਿਆਸੀ ਦੇ ਵਿੱਚ ਹੀ ਅਸੀਂ ਹੋਏ ਹਾਂ ਤੇ ਸ਼ੁਰੂ ਤੋਂ ਉਹਨਾਂ ਨੂੰ ਹੀ ਦੇਖਦੇ ਆ ਰਹੇ ਹਾਂ ਜੀ।
ਹੂੰ ਹੂੰ ਕਿਉਂਕਿ ਉਹ ਜਿਹੜਾ ਪਚਾਨਵੇਂ ਦੋ ਹਜ਼ਾਰ ਵਾਲਾ ਦੌਰ ਸੀਗਾ, ਉਸ ਦੌਰ ਦੇ ਵਿੱਚ ਤਾਂ ਜ਼ਿਆਦਾ ਫਿਲਮਾਂ ਚੱਲੀਆਂ ਉਹਨਾਂ ਦੀਆਂ।
ਇੱਕ ਟਾਈਮ ਜੀ ਇੱਦਾਂ ਦਾ ਸੀ ਪੰਜਾਬ ਦਾ ਜਾਂ ਬਾਲੀਵੁੱਡ ਦੇ ਵਿੱਚ ਵੀ, ਸੋਹਣੀ ਤੋਂ ਸੋਹਣੀ ਕੁੜੀ ਉਹਨਾਂ ਦੀ ਫੋਟੋ ਸਰਾਣੇ ਰੱਖ ਕੇ ਸੌਂਦੀ ਹੁੰਦੀ ਸੀ ਕਿ ਵੀ ਜਿੰਨਾ ਹੈਂਡਸਮ ਉਹ ਸੀ ਬੰਦਾ, ਮੇਰੇ ਖਿਆਲ ਨਾਲ ਕੋਈ ਹੈ ਨਹੀਂ ਹੈ।
ਹੂੰ ਹੂੰ
ਤੇ ਸਲਮਾਨ ਖਾਨ ਸਾਹਿਬ ਦੂਜੇ ਨੰਬਰ 'ਤੇ, ਤਾਂ ਆਪਾਂ ਉਹਨਾਂ ਨੂੰ ਨਹੀਂ ਲਵਾਂਗੇ, ਉਹਨਾਂ ਦੇ ਬਰਾਬਰ ਦੇ ਹੈ ਨਹੀਂ ਜੀ ਕੋਈ ਨੇੜੇ ਤੇੜੇ ਵੀ ਪੰਜਾਬ ਦੇ ਵਿੱਚੋਂ।
ਹੂੰ ਹੂੰ ਹੂੰ
ਹੂੰ
ਤੇ ਤਾਂ ਕਰਕੇ ਆਪਾਂ ਤਾਂ ਪਰਮਾਤਮਾ ਅੱਗੇ ਦੁਆ ਕਰਦੇ ਜੀ, ਚਲੋ ਸਿਹਤ 'ਚ ਫਰਕ ਆਵੇ ਤੇ ਆਪਣੇ ਘਰੇ ਜਾਣ, ਦੁਆ ਕਰ ਰਹੇ ਜੀ ਉਹਨਾਂ ਲਈ।
ਹੂੰ ਦੁਆ ਕਰ ਰਹੇ ਨੇ। ਹੂੰ ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਸੇਵਕ ਹੈ ਜੀ।
ਹੂੰ ਕਿਸ ਤਰੀਕੇ ਵੇਖਦੇ ਹੋ ਧਰਮਿੰਦਰ ਭਾਜੀ ਹੋਰਾਂ ਦੀ, ਧਰਮ ਭਾਜੀ ਹੋਰਾਂ ਦੀ ਜਿਹੜੀ ਸਿਹਤ ਆ, ਉਹਦੇ ਵਿੱਚ ਸੁਧਾਰ ਆ ਰਿਹਾ ਲਗਾਤਾਰ?
ਖੁਸ਼ੀ ਹੋਈ ਹੈ ਸੁਣ ਕੇ ਕਿ ਕਾਫੀ ਸਮੇਂ ਤੋਂ ਬਿਮਾਰ ਸੀਗੇ, ਸੁਣ ਕੇ ਖੁਸ਼ੀ ਹੋਈ ਕਿ ਉਹ ਆਪਦੇ ਘਰੇ ਚਲੇ ਗਏ ਨੇ।
ਹੂੰ
ਅਤੇ ਇੱਕ ਗੱਲ ਹੋਰ ਹੈ, ਜਿਹੜੇ ਅਫਵਾਹਾਂ ਉਡਾਈਆਂ, ਇਹ ਬਹੁਤ ਗਲਤ ਗੱਲ ਹੈ ਲੋਕਾਂ ਲਈ, ਇੱਦਾਂ ਨਹੀਂ ਕਰਨਾ ਚਾਹੀਦਾ ਕਦੇ ਵੀ।
ਹੂੰ
ਤੁਸੀਂ ਜਿਉਂਦੇ ਬੰਦੇ ਨੂੰ, ਜਿਉਂਦੇ ਜਾਗਦੇ ਬੰਦੇ ਨੂੰ ਮਾਰ ਦਿਉ, ਇਹ ਬਹੁਤ ਬ ਬੜੀ ਗਲਤ ਗੱਲ ਹੈ। ਰੱਬ ਮਾਫ ਨਹੀਂ ਕਰੇਗਾ ਕਦੇ ਵੀ, ਐਵੇਂ ਨਹੀਂ ਕਰਨਾ ਚਾਹੀਦਾ ਕਦੇ ਵੀ।
ਹੂੰ ਬਿਲਕੁਲ, ਦੇਖੋ ਮਨ ਨੂੰ ਖੁਸ਼ੀ ਬਹੁਤ ਹੁੰਦੀ ਆ ਗਗਨ, ਕਿਉਂਕਿ ਕਹਿੰਦੇ ਕਿ ਜਦੋਂ ਉਹਨਾਂ ਬਾਰੇ ਪਤਾ ਲੱਗਿਆ ਕਿ ਸਿਹਤ ਵਿੱਚ ਸੁਧਾਰ ਹੋ ਰਿਹਾ, ਤਾਂ ਉਸ ਤੋਂ ਬਾਅਦ ਜਿਹੜੀ ਕਿ ਮਨ ਦੇ ਵਿੱਚ ਖੁਸ਼ੀ ਬਹੁਤ ਜਿਹੜੀ ਕਿ ਹੋਈ ਆ।
ਬਿਲਕੁਲ, ਹਾਂ,
ਭਾਜੀ ਸਾਡੇ ਨਾਲ ਹੋਰ ਵੀ ਮੌਜੂਦ ਨੇ।
ਬਿਲਕੁਲ ਬਿਲਕੁਲ।
ਹਾਲਾਂਕਿ ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਧਰਮਿੰਦਰ ਸਿੰਘ ਹੈ ਜੀ।
ਦੇਖੋ, ਇਹਨਾਂ ਦਾ ਨਾਮ ਖੁਦ ਧਰਮਿੰਦਰ ਆ। ਇਹ ਕਿਸ ਤਰੀਕੇ ਵੇਖਦੇ ਹੋ, ਕਿਉਂਕਿ ਧਰਮਿੰਦਰ ਭਾਜੀ, ਧਰਮ ਭਾਜੀ ਹੋਰਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ, ਘਰੇ ਵਾਪਸ ਪਰਤ ਆਏ ਨੇ, ਕਿਸ ਤਰੀਕੇ ਹੋ ਰਿਹਾ?
ਹਾਂਜੀ, ਸਾਰਾ ਪੂਰਾ ਪੰਜਾਬ ਦੁਆ ਕਰਦਾ ਜੀ ਵੀ ਉਹਦੀ ਸਿਹਤ ਬ- ਤੰਦਰੁਸਤ ਹੋਵੇ, ਵਧੀਆ ਜੀ।
ਹੂੰ ਬਹੁਤ ਫਿਲਮਾਂ ਦੇਖੀਆਂ ਹੋਣਗੀਆਂ ਪਹਿਲਾਂ।
ਹਾਂਜੀ ਹਾਂਜੀ, ਫੈਨ ਰਹੇ ਜੀ
ਹੂੰ
ਅੱਛਾ ਕਮਲ, ਕਮਲ, ਧਰਮੇਂਦਰ ਨੇ ਪੰਜਾਬ ਤੋਂ ਉੱਠ ਕੇ, ਦੇਖੋ ਇੱਕ ਪੰਜਾਬੀ ਮੁੰਡਾ ਇੱਕ ਨਾਰਮਲ ਘਰ ਤੋਂ
ਧਰਮਿੰਦਰ ਸਾਹਿਬ ਦੇ। ਹਾਂਜੀ, ਬਹੁਤ ਅੱਛਾ ਐਕਟਰ ਹੈ ਜੀ, ਬਹੁਤ ਵਧੀਆ। ਅਸੀਂ ਅੱਗੇ ਵੀ ਇਹੀ ਦੁਆ ਕਰਦੇ ਵੀ ਤੰਦਰੁਸਤੀ ਪਰਮਾਤਮਾ ਉਹਨਾਂ ਨੂੰ ਬਖਸ਼ੇ। ਵੀ ਪੰਜਾਬ ਦਾ ਮਾਣ ਉਹ ਵੀ ਪੂਰਾ।
ਹੂੰ ਕਿਉਂਕਿ ਪੰਜਾਬ ਦਾ ਮਾਣ ਹੈ, ਪੰਜਾਬ ਤੋਂ ਉੱਠ ਕੇ ਉੱਥੋਂ ਤੱਕ ਬਾਲੀਵੁੱਡ ਤੱਕ ਨਾਮ ਕਮਾਇਆ।
ਪੰਜਾਬੀ ਮੁੰਡਾ, ਕਮਲ,
ਹਾਂਜੀ ਹਾਂਜੀ
ਹੂੰ
ਸਾਹਨੇਵਾਲ ਪਿੰਡ ਜੀ
ਹਾਂ, ਇੱਕ ਮਿਸਾਲ ਵੀ ਪੈਦਾ ਹੁੰਦੀ ਹੈ
ਹਾਂਜੀ।
ਸਾਹਨੇਵਾਲ ਪਿੰਡ ਮੈਂ ਕਿਹਾ ਜੀ ਉਹਨਾਂ ਦਾ, ਗਏ ਅਸੀਂ
ਕਮਲ।
ਹਾਂ
ਉੱਥੇ ਦੇਖ ਕੇ ਆਏ, ਭਾਈ ਦਾ ਘਰ ਦੇਖ ਕੇ ਆਏ ਹਾਂ। ਤੇ
ਹਾਂ ਜੀ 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 ਗਗਨ।
ਹਾਂ ਕਮਲ, ਇੱਕ ਪੰਜਾਬੀ ਮੁੰਡਾ, ਇੱਕ ਨਾਰਮਲ ਘਰ ਤੋਂ ਉੱਠਿਆ ਮੁੰਡਾ ਜਿਹਨੇ ਸੁਪਨਾ ਲਿਆ, ਦਲੀਪ ਕੁਮਾਰ ਦੀਆਂ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ ਤੇ ਮਨ ਦੇ ਵਿੱਚ ਚਾਅ ਆਇਆ ਕਿ ਮੈਂ ਵੀ ਜਾਊਂਗਾ ਬਾਲੀਵੁੱਡ ਤੇ ਮੈਂ ਵੀ ਫਿਲਮਾਂ 'ਚ ਕੰਮ ਕਰੂੰਗਾ। ਗਏ ਬੰਬੇ, ਕਹਿੰਦੇ ਸੀ ਉਸ ਵੇਲੇ ਤਾਂ ਮੁੰਬਈ ਨੂੰ, ਬੰਬੇ ਗਏ, ਬੰਬੇ ਜਾ ਕੇ ਬੜਾ ਸਟਰਗਲ ਕੀਤਾ ਉਹਨਾਂ ਨੇ, ਕਿਉਂਕਿ ਫਿਰ ਜਦੋਂ ਹਮ ਵੀ ਤੇਰੇ ਦਿਲ ਵੀ ਤੇਰਾ ਫਿਲਮ ਤੋਂ ਸ਼ੁਰੂਆਤ ਕੀਤੀ, ਉਹਨਾਂ ਨੇ ਕਈ ਸਾਰੇ ਕਿਰਦਾਰ ਨਿਭਾਏ ਨੇ। ਹੀ ਮੈਨ ਆਫ ਦਾ ਬਾਲੀਵੁੱਡ, ਕਦੇ ਗਰਮ ਧਰਮ, ਕਦੇ ਕਦੇ ਰੋਮਾਂਟਿਕ ਹੀਰੋ, ਕਦੇ ਉਹ ਨਟਖਟ, ਬਹੁਤ ਨਟਖਟਪਨ ਉਹ ਦਿਖਾਉਂਦੇ ਰਹੇ ਨੇ, ਕਦੇ ਮਾਸੂਮੀਅਤ ਦਿਖੀ ਹੈ, ਕਿਊਟਨੈਸ ਦਿਖਿਆ, ਸੀਰੀਅਸ ਕਿਰਦਾਰ ਵੀ ਉਹਨਾਂ ਨੇ ਨਿਭਾਏ ਗਏ ਨੇ ਔਰ ਬਹੁਤ ਗੁੱਸੇ ਵਾਲੇ ਕਿਰਦਾਰ ਵੀ ਉਹਨਾਂ ਨੇ ਨਿਭਾਏ ਨੇ। ਉੱਥੇ ਜਿਹੜੇ ਲੋਕ ਨੇ ਉਹ ਉਹਨਾਂ ਦੇ ਨਾਲ ਗੱਲਬਾਤ ਕਰੋ, ਕਿਉਂਕਿ ਇੰਨਾ ਜ਼ਿਆਦਾ ਸਟਰਗਲ ਕਰਨਾ ਇੱਕ ਪੰਜਾਬੀ ਹੋ ਕੇ ਹਿੰਦੀ ਬਾਲੀਵੁੱਡ ਇੰਡਸਟਰੀ ਦੇ ਵਿੱਚ ਜਾਣਾ ਔਰ ਇੰਨਾ ਮੁਕਾਮ ਹਾਸਿਲ ਕਰਨਾ, ਸਟਰਗਲ ਕਰਨਾ, ਪਿੱਛੇ ਮੁੜ ਕੇ ਨਹੀਂ ਦੇਖਣਾ। ਹਾਲਾਂਕਿ ਆਪਣੇ ਪਿਆਰਿਆਂ ਦੇ ਨਾਲ, ਆਪਣੀ ਫੈਮਿਲੀ ਜੋ ਪਿੱਛੇ ਪੰਜਾਬੀ ਨੇ ਉਹਨਾਂ ਦੇ ਨਾਲ ਹਮੇਸ਼ਾ ਰਹੇ ਨੇ, ਪਿੱਛੇ ਮੁੜ ਕੇ ਨਹੀਂ ਦੇਖਣ ਦਾ ਮਤਲਬ ਮਤਲਬ ਉਹ ਅੱਗੇ ਹੀ ਵਧਦੇ ਗਏ। ਹਰ ਇੱਕ ਕਿਰਦਾਰ ਉਹਨਾਂ ਨੇ ਬਾਖੂਬੀ ਨਿਭਾਇਆ। ਲੋਕਾਂ ਦੇ ਨਾਲ ਗੱਲਬਾਤ ਕਰੋ ਕਰੋ ਜ਼ਰਾ ਕਿ ਸਭ ਤੋਂ ਵਧੀਆ ਫਿਲਮ ਤੁਹਾਨੂੰ ਧਰਮਿੰਦਰ ਦੀ ਕਿਹੜੀ ਲੱਗੀ ਹੈ? And he is very handsome, very very handsome. Dilip Kumar ਨੇ ਇੱਥੋਂ ਤੱਕ ਕਿਹਾ ਸੀ ਕਿ ਮੈਨੂੰ ਖੁਦਾ ਤੋਂ ਇਹੀ ਜੋ ਹੈ ਇੱਕ ਮਲਾਲ ਹੈ ਕਿ ਮੈਂ ਧਰਮਿੰਦਰ ਜਿਹਾ ਹੈਂਡਸਮ ਕਿਉਂ ਨਹੀਂ ਬਣ ਸਕਿਆ। ਗੱਲਬਾਤ ਕਰੋ ਜ਼ਰਾ ਲੋਕਾਂ ਦੇ ਨਾਲ।
ਦੇਖੋ ਗਗਨ, ਕਈ ਚੀਜ਼ਾਂ ਨਾ ਇਸ ਤਰੀਕੇ ਦੀਆਂ ਹੁੰਦੀਆਂ ਨੇ ਕਿ ਫੈਨ ਤਾਂ ਹਰ ਕੋਈ ਆ ਧਰਮਿੰਦਰ ਭਾਜੀ ਹੋਰਾਂ ਦਾ। ਇੱਥੇ ਭਾਜੀ ਹੋਰੇ ਗੱਲ ਕਰ ਰਹੇ ਸੀਗੇ, ਮੈਂ ਇਹਨਾਂ ਦੇ ਕੋਲ ਜਦੋਂ ਪਹੁੰਚਿਆ ਤਾਂ ਜਿੰਨਾ ਸਮਾਂ ਕੈਮਰਾ ਨਹੀਂ ਔਨ ਕੀਤਾ ਸੀਗਾ ਓਨਾ ਸਮਾਂ ਤਾਂ ਹਰੇਕ ਬੰਦੇ ਨੇ ਗੱਲਬਾਤ ਕੀਤੀ, ਪਰ ਬੋਲਣ ਨੂੰ ਮੈਂ ਕਹਿ ਸਕਦਾ ਇਹ ਭਾਜੀ ਅੱਗੇ ਜਾਂ ਕਹਿ ਸਕਦੇ ਇਹ ਧਰਮਿੰਦਰ ਭਾਜੀ, ਇਹ ਵੀ ਧਰਮਿੰਦਰ ਹੀ ਨੇ, ਇਹਨਾਂ ਦਾ ਨਾਮ ਵੀ, ਇਹ ਅੱਗੇ ਆਏ, ਕਿਉਂਕਿ ਬਾਕੀ ਕਿਤੇ ਨਾ ਕਿਤੇ ਕੈਮਰੇ ਤੋਂ ਮਾੜਾ ਮੋਟਾ ਸੰਗ ਜਾਂਦੇ ਨੇ, ਸੰਗ ਸੁੰਗ ਕੇ ਜਿਹੜਾ ਕਿ ਅੱਗੇ ਭੱਜ ਗਏ।
ਹਾਂ,
ਜਦੋਂ ਅਸੀਂ ਇੱਧਰ ਆਏ ਇੱਥੋਂ ਭੱਜ ਕੇ ਚਲੇ ਗਏ। ਭਾਈ ਭਾਜੀ ਹੋਰਾਂ ਨਾਲ ਗੱਲਬਾਤ ਕਰ ਲੈਣੇ। ਭਾਜੀ, ਬਹੁਤ ਸਟਰਗਲ ਕੀਤਾ ਧਰਮਿੰਦਰ ਭਾਜੀ ਹੋਰਾਂ ਨੇ, ਕਿਹੜੀਆਂ ਫਿਲਮਾਂ ਸਭ ਤੋਂ ਵੱਧ ਪਸੰਦੀਦਾਰ ਰਹੀਆਂ ਤੁਹਾਡੀਆਂ?
ਹਾਂਜੀ, ਇੱਕ ਤਾਂ ਜੀ ਜਿਹੜੀ ਹੁਣ ਯਮਲਾ ਪਗਲਾ ਕੱਢੀ ਸੀ ਉਹਨਾਂ ਨੇ, ਨਵੀਂ ਨਵੀਂ ਆਈ ਸੀ, ਤੇ ਪੁਰਾਣੀ ਜੀ ਉਹਨਾਂ ਦੀ ਜਿਹੜੇ ਆਪਣਾ ਸ਼ੋਲੇ ਹੋ ਗਈ ਜੀ, ਉਹ ਬਹੁਤ ਦੇਖੀ ਦੀ, ਹਾਲੇ ਤੱਕ ਦੇਖਦੇ ਰਹਿੰਦੇ ਜੀ ਸ਼ੋਲੇ ਫਿਲਮ।
ਹੂੰ ਜਿਹੜੀ ਨਵੇਂ ਤਰੀਕੇ ਦੀ ਆਈ ਸੀਗੀ ਇੱਕ। ਹੂੰ ਅੱਛਾ।
ਤੇ ਜਿਹੜਾ ਉਹਨਾਂ ਦਾ ਡਾਇਲੋਗ ਚੱਲਦਾ ਟੈਂਕੀ ਤੇ ਚੜ੍ਹ ਕੇ ਮੌਸੀ ਨੂੰ ਲੈ ਕੇ ਜੀ, ਤਾਂ ਕਰਕੇ ਬਹੁਤ ਯਾਨੀ ਫਿਲਮਾਂ ਦੇਖੀਆਂ ਉਹਨਾਂ ਦੀਆਂ ਕਾਫੀ।
ਹੂੰ ਜਾਣੀ ਕਿ ਜਿੰਨੇ ਵਾਰੀ ਮਰਜ਼ੀ ਉਹਨਾਂ ਦੀਆਂ ਫਿਲਮਾਂ ਦੇਖ ਲਓ, ਬੋਰ ਨਹੀਂ ਹੁੰਦੇ।
ਬੋਰ ਨਹੀਂ ਹੁੰਦੇ ਜੀ, ਬੋ ਕਦੀ ਵੀ ਨਹੀਂ ਬੋਰ ਹੋਈਦਾ।
ਹੂੰ ਬੰਦੇ ਨੇ ਬਹੁਤ ਸਟਰਗਲ ਬੰਦੇ ਨੇ ਬਹੁਤ ਸਟਰਗਲ ਕੀਤਾ, ਇੱਕ ਪਿੰਡ ਤੋਂ ਉੱਠ ਕੇ ਬੰਬੇ ਗਏ, ਬੰਬੇ ਜਾ ਕੇ ਸਟਰਗਲ ਕੀਤਾ, ਬਾਲੀਵੁੱਡ ਦੇ ਵਿੱਚ ਨਾਮ ਬਣਾਉਣਾ, ਇੱਕ ਬਾਲੀਵੁੱਡ ਦੇ ਵਿੱਚ ਆਉਣਾ ਤੇ ਬਾਲੀਵੁੱਡ ਦੇ ਵਿੱਚ ਆ ਕੇ ਨਾਮ ਬਣਾਉਣਾ ਬੜਾ ਔਖਾ ਹੁੰਦਾ, ਉਹਨਾਂ ਨੇ ਸਾਰਾ ਕੁਝ ਕਰਕੇ ਦਿਖਾਇਆ।
ਇੱਕ ਪਰਸਨੈਲਿਟੀ। ਬੰਬੇ ਗਏ, ਹਾਂਜੀ, ਇਹ ਤਾਂ ਹੈ ਜੀ, ਮਿਹਨਤ ਉਹਨਾਂ ਦੀ ਪੂਰੀ ਕੀਤੀ ਜੀ ਉਹਨਾਂ ਨੇ।
ਹੂੰ
ਉਹਨਾਂ ਨੇ ਉਹ ਦੱਸਿਆ ਆਪਣੇ ਕਈ ਇੰਟਰਵਿਊ 'ਚ, ਮੈਂ ਇੰਨੇ ਤੋਂ ਆਇਆ, ਪੈਸੇ ਇੰਨੇ ਘੱਟ ਮਿਲਦੇ ਸੀ, ਗੁਜ਼ਾਰਾ ਵੀ ਬਹੁਤ ਘੱਟ ਹੁੰਦਾ ਸੀ, ਫਿਲਮਾਂ ਨਹੀਂ ਹੁੰਦੀਆਂ ਸੀ।
ਹੂੰ
ਮਸੀਂ ਕਿਤੇ ਫਿਲਮਾਂ ਮਿਲਣੀਆਂ ਜਾਂ ਕੁਛ ਵੀ ਲਗਾ ਲਓ, ਤੇ ਬੜਾ ਸਟਰਗਲ ਕਰਕੇ ਆਪਣੇ ਆਪ ਨੂੰ ਮਜ਼ਬੂਤ ਇੱਕ ਸਥਿਤੀ 'ਚ ਲਿਆ ਕੇ ਤੇ ਅੱਜ ਉਹਨਾਂ ਦਾ ਨਾਮ ਇੰਨਾ ਹੈਗਾ ਜੀ, ਪੰਜਾਬ 'ਚ ਪੂਰਾ ਨਾਮ ਨੇ ਤਾਂ ਕਰਕੇ ਜੀ।
ਹੂੰ ਪੰਜਾਬ 'ਚ ਹੀ ਛੱਡੋ, ਮੈਨੂੰ ਲੱਗਦਾ ਪੂਰੀ ਦੁਨੀਆ 'ਚ।
ਪੂਰੇ ਵਰਲਡ 'ਚ, ਪੂਰੀ ਦੁਨੀਆ 'ਚ ਨਾਮ ਹੈ ਜੀ, ਮੋਸਟ ਹੈਂਡਸਮ ਮੈਨ Dharmendra sir, ਤਾਂ ਕਰਕੇ ਜੀ।
ਹੂੰ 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 ਠੀਕ ਹੈ। ਤਾਂ ਦੇਖੋ ਗਗਨ, ਖਾਸ ਤੌਰ ਤੇ ਜਿਹੜੇ ਲੋਕੀ ਸਾਡੇ ਨਾਲ ਮੌਜੂਦ ਸਨ ਉਹਨਾਂ ਦੀਆਂ ਫਿਲਮਾਂ ਨੂੰ ਜਿਹੜਾ ਯਾਦ ਕਰ ਰਹੇ ਨੇ, ਤੇ ਖਾਸ ਤੌਰ ਤੇ ਜਿਸ ਤਰੀਕੇ ਅਸੀਂ ਵੀ ਲਗਾਤਾਰ ਕਹਿ ਰਹੇ ਸੀਗੇ ਕਿ ਜੋ ਗਲਤ ਜਾਣਕਾਰੀਆਂ ਆ ਰਹੀਆਂ ਨੇ ਉਹਨਾਂ ਗਲਤ ਜਾਣਕਾਰੀਆਂ ਦੇ ਉੱਪਰ ਗੌਰ ਨਾ ਕੀਤਾ ਜਾਵੇ। ਹਮੇਸ਼ਾ ਜਦੋਂ ਕੋਈ ਅਜਿਹੀ ਕੋਈ ਜਾਣਕਾਰੀ ਆਵੇ, ਕਿਉਂਕਿ ਦੇਖੋ ਜ਼ਿੰਦਗੀ ਅਤੇ ਮੌਤ ਦੀ ਗੱਲ ਹੁੰਦੀ ਆ, ਅਤੇ ਜ਼ਿੰਦਗੀ ਜਦੋਂ ਤੁਸੀਂ ਕੁਝ ਫੇਕ ਜਿਹੜਾ ਕਿ ਸਰਕੂਲੇਟ ਕਰ ਦੋ ਤਾਂ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਕਿ ਉਹ ਕਿਸੇ ਦੇ ਗਲਤ ਹੋ ਜਾਂਦਾ।
ਹੂੰ ਹਾਂ।
ਤਾਂ ਇਸ ਕਰਕੇ ਜਦੋਂ ਵੀ ਕੋਈ ਅਜਿਹੀ ਚੀਜ਼ ਆਵੇ ਤੁਹਾਡੇ ਕੋਲ, ਉਸ ਸਮੇਂ ਸਰਕੂਲੇਟ ਕਰਨ ਤੋਂ ਪਹਿਲਾਂ, ਉਹਨੂੰ ਸ਼ੇਅਰ ਕਰਨ ਤੋਂ ਪਹਿਲਾਂ ਜ਼ਰੂਰ ਹੈ ਕਿ ਇੱਕ ਤੋਂ ਇੱਕ ਵਾਰ ਜਿਹੜਾ ਕਿ ਆਪਣੇ ਪੱਧਰ ਤੇ ਵੈਰੀਫਾਈ, ਅਫੀਸ਼ੀਅਲ ਪੱਧਰ ਤੇ ਜਿਹੜਾ ਵੈਰੀਫਾਈ ਹੈ ਉਸ ਨੂੰ ਕਰ ਲਿਆ ਜਾਵੇ, ਕਿਉਂਕਿ ਦੇਖੋ ਉਹ ਕਿਸੇ ਦੀਆਂ ਆਸਾਂ ਉਮੀਦਾਂ ਜੁੜੀਆਂ ਹੁੰਦੀਆਂ ਨੇ, ਕਿਸੇ ਦੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਅਤੇ ਮੈਨੂੰ ਲੱਗਦਾ ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਯਾਦਾਂ ਸੀਗੀਆਂ ਉਹ ਕਿਸੇ ਦੇ ਧਰਮਿੰਦਰ ਭਾਜੀ ਹੋਰਾਂ ਦੇ ਨਾਲ ਜੁੜੀਆਂ ਹੋਈਆਂ ਨੇ, ਪਰ ਜਦੋਂ ਕੱਲ ਇੱਕ ਇਹੋ ਜਿਹੀ ਇੱਕ ਫੇਕ ਨਿਊਜ਼ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਉਹਨਾਂ ਦੇ ਦਿਲਾਂ ਨੂੰ ਸਭ ਤੋਂ ਵੱਡਾ ਝਟਕਾ ਜਿਹੜਾ ਕਿ ਲੱਗਿਆ, ਤੇ ਜਦੋਂ ਪਤਾ ਲੱਗਿਆ ਜੀ ਇਹ ਫੇਕ ਹੈ, ਉਸ ਤੋਂ ਵੱਧ ਝਟਕਾ ਜਿਹੜਾ ਕਿ ਉਹਨਾਂ ਨੂੰ ਲੱਗਿਆ ਕਿ ਯਾਰ ਸਾਡਾ ਤਾਂ ਜੋ ਧਰਮਿੰਦਰ ਭਾਜੀ ਸੀਗਾ ਉਸ ਨੂੰ ਲੈ ਕੇ ਅਸੀਂ ਸਾਡੇ ਤੱਕ ਇਹ ਜਾਣਕਾਰੀ ਆ ਗਈ ਕਿ ਉਹ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ ਹੂੰ
ਪਰ ਇਹੋ ਜਿਹੀਆਂ ਚੀਜ਼ਾਂ ਦਾ ਜਿਹੜਾ ਖੰਡਨ ਕਰਦੇ ਆ, ਇਹੋ ਜਿਹੀਆਂ ਚੀਜ਼ਾਂ ਦੇ ਉੱਪਰ ਗੌਰ ਨਾ ਕੀਤਾ ਜਾਵੇ ਜਿੰਨਾ ਟਾਈਮ ਅਫੀਸ਼ੀਅਲ ਤੌਰ ਤੇ ਕੋਈ ਜਾਣਕਾਰੀ ਜਿਹੜੀ ਸਾਹਮਣੇ ਸਾਹਮਣੇ ਨਾ ਆਵੇ।
ਹੂੰ ਬਿਲਕੁਲ ਬਿਲਕੁਲ। ਔਰ ਇਦਾਂ ਦੇ ਲੋਕਾਂ ਨੂੰ, ਕਿਉਂਕਿ ਅੱਜ ਮੈਂ ਸਵੇਰੇ ਵੀ ਦੇਖ ਰਹੀ ਸੀ, ਸੋਸ਼ਲ ਮੀਡੀਆ ਖੋਲ ਕੇ ਦੇਖੋ ਤਾਂ ਹਾਲੇ ਵੀ ਉਹ ਫੇਕ ਨਿਊਜ਼ ਚੱਲ ਰਹੀ ਹੈ ਜੋ ਪੋਸਟ ਸ਼ੇਅਰ ਕੀਤੀਆਂ ਨੇ, ਤਾਂ ਉਹਨਾਂ ਲੋਕਾਂ ਨੂੰ ਵੀ ਅਪੀਲ ਹੈ ਕਿ ਇਸ ਤਰ੍ਹਾਂ ਦੀਆਂ ਫੇਕ ਨਿਊਜ਼ ਵਾਲੀਆਂ ਜਿਹੜੀਆਂ ਪੋਸਟ ਨੇ ਤੁਰੰਤ ਉਹਨਾਂ ਨੂੰ ਡਿਲੀਟ ਕਰ ਦਿਓ, ਕਿਉਂਕਿ ਇਸ ਦੇ ਨਾਲ ਦੇਖੋ ਜੋ ਉਹਨਾਂ ਦੇ ਚਾਹਵਾਨ ਨੇ, ਜੋ ਉਹਨਾਂ ਦੇ ਫੈਨਸ ਨੇ, ਉਹਨਾਂ ਨੂੰ ਤਾਂ ਦੁੱਖ ਹੁੰਦਾ ਹੀ ਹੈ, ਫੈਮਿਲੀ ਫੈਮਿਲੀ ਬਹੁਤ ਜ਼ਿਆਦਾ ਆਹਤ ਹੋ ਜਾਂਦੀ ਹੈ। ਤਾਂ ਪ੍ਰੇਮ ਹੈ ਤੁਹਾਡਾ ਧਰਮਿੰਦਰ ਦੇ ਨਾਲ, ਦੁੱਖ ਹੈ ਤੁਹਾਨੂੰ ਕਿ ਉਹ ਬਿਮਾਰ ਹੋ ਗਏ ਨੇ, ਲੇਕਿਨ ਫੇਕ ਨਿਊਜ਼ ਨਾ ਫੈਲਾਓ। ਬਹੁਤ ਬਹੁਤ ਸ਼ੁਕਰੀਆ ਕਮਲ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।